इतनी ज्यादा वायरल हुई है ये लड़की, डालते सार पोस्ट आग की तरह पूरे इंडिया के अंदर फैल गई और सेकंडों के अंदर फोन आ गया।
ਕਰਤਾ ਜੀ ਮੈਸੇਜ।
कर रहे हैं, स्लो चल रहा है ना नेट।
ਨਾਲ ਤੋਂ ਬੈਠ ਤੋਂ। ਠੀਕ ਹੈ ਜੀ। ਨਹੀਂ, ਨਾਮ ਨਹੀਂ ਪਤਾ ਜੀ।
वे हो गया।
ਹਾਂ ਜੀ।
ਹਾਂ ਸਰ, ਕੀ ਨਾਮ ਹੈ ਜੀ?
ਆਸ਼ੂ ਮਲਿਕ ਨਾਮ ਹੈ ਸਰ ਮੇਰਾ।
ਹਾਂ ਸਰ, ਜਿਹੜੀ ਲੜਕੀ ਡੈਡ ਬੋਡੀ ਤੁਸੀਂ ਨਿਕਾਲੀ ਹੈ, ਕੌਣ ਪਛਾਣ ਕੌਣ ਹੋਈ ਹੈ ਜੀ, ਕੌਣ?
ਹਾਂਜੀ ਹਾਂਜੀ, ਇਹਦੀ ਗੁੜੀਆ ਦੀ ਪਛਾਣ ਹੋ ਗਈ। ਆਪਾਂ ਨੇ ਇਹਦੀ ਪੋਸਟ ਬਣਾ ਕੇ ਨਾ ਆਲ ਓਵਰ ਇੰਡੀਆ ਪਾਈ ਥੀ ਔਰ ਉਹ ਵਾਇਰਲ ਬਹੁਤ ਜ਼ਿਆਦਾ ਹੋ ਗਈ ਥੀ। ਜਿੰਨੇ ਵੀ ਸੀਆਈਡੀ ਡਿਪਾਰਟਮੈਂਟ ਨੇ ਜਾਂ ਐਸਐਸਪੀ ਦਫ਼ਤਰ ਨੇ ਜਾਂ ਡੀਸੀ ਦਫ਼ਤਰ ਨੇ, ਸਾਰੀ ਜਗ੍ਹਾ ਸਾਨੂੰ ਕੋਲ ਆਈ। ਉਸ ਤੋਂ ਬਾਅਦ ਇਸ ਕੁੜੀਆ ਦਾ ਪਤਾ ਲੱਗਾ, ਇਹ ਨਾਭੇ ਦੀ ਰਹਿਣ ਵਾਲੀ ਗੁੜੀਆ ਔਰ ਅਮਲੋ ਬੈਂਕ, ਕੋਆਪਰੇਟਿਵ ਬੈਂਕ ਹੈ ਅਮਲੋ, ਉੱਥੇ ਕੈਸ਼ੀਅਰ ਲੱਗੀ ਹੋਈ ਹੈ। ਸੰਦੀਪ ਕੌਰ ਇਸ ਗੁੜੀਆ ਦਾ ਨਾਮ ਹੈ। ਉਮਰ ਲਗਭਗ ਇਹਦੀ ਤੇਈ ਸਾਲ ਦੀ ਉਮਰ ਹੈ ਇਹਦੀ ਗੁੜੀਆ ਦੀ। ਔਰ ਇੰਦਰਜੀਤ ਸਿੰਘ ਐਚ ਐਸਐਚਓ ਅਮਲੋ ਜਿਹੜੇ ਹੈਗੇ, ਉਹ ਇਹਨਾਂ ਦੀ ਡੈੱਡ ਬੋਡੀ ਰਿਸੀਵ ਕਰਕੇ ਸਾਡੇ ਤੋਂ ਲੈ ਗਏ।
ਕਾਰਨ ਕੀ ਸੀ ਉੱਥੇ, ਕਿਵੇਂ ਫਲੋਟਿੰਗ ਦਾ ਤੁਹਾਡੇ ਕੋਲ ਪਹੁੰਚ ਹੋਈ?
ਦੇਖੋ, ਜਿਹੜਾ ਹੁਣ ਤੱਕ ਤਫਤੀਸ਼ੀ ਜਿਹੜਾ ਉਹਨਾਂ ਨੇ ਕੀਤਾ ਹੈ ਔਰ ਉਹ ਜਿਹੜੀ ਸਾਹਮਣੇ ਆਈ ਹੈ, ਇੱਕ ਮੁੰਡਾ ਆਇਆ ਸੀ ਮੋਟਰਸਾਈਕਲ ਤੇ ਬੈਂਕ ਦੇ ਬਾਹਰ ਬਿਲਕੁਲ। ਉਸ ਤੋਂ ਬਾਅਦ ਇਹ ਕੁੜੀ ਬੈਂਕ ਨੂੰ ਲੋਕ ਕਰਦੀ ਹੈ, ਜਿੰਨੇ ਵੀ ਲੋਕਰ ਨੇ, ਸੇਫ ਨੇ, ਸਾਰੀ ਚਾਬੀਆਂ ਇਹਦੇ ਕੋਲ ਹੈ, ਇੱਕ ਬੈਗ ਇਹਦੇ ਕੋਲ ਥੀ। ਉਹ ਮੁੰਡਾ ਇਹਨੂੰ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ। ਉਸ ਤੋਂ ਬਾਅਦ ਇਹ ਦੋਨੋਂ ਲਾਪਤਾ ਨੇ। ਤਕਰੀਬਨ ਇਹ ਵਾਕਿਆ ਸਾਢੇ ਚਾਰ ਵਜੇ ਦਾ ਹੈ ਉੱਥੋਂ ਤੋਂ। ਫਿਰ ਉਸ ਤੋਂ ਬਾਅਦ ਮੈਂ ਪੰਜ ਵੱਜ ਕੇ ਤੀਹ ਮਿੰਟ ਤੇ ਇਹਦੀ ਡੈੱਡ ਬੋਡੀ ਨਹਿਰ ਤੋਂ ਬਰਾਮਦ ਹੋ ਜਾਂਦੀ ਹੈ ਸ਼ਾਮ ਨੂੰ।
ਕਾਰਨ ਕੀ ਲੱਗਦਾ ਡੈਡ ਬੋਡੀ ਸ਼ਕਲ ਦੇਖ ਕੇ ਕਿ ਸੁਸਾਈਡ ਹੈ ਜਾਂ ਮਰਡਰ ਹੈ ਜਾਂ ਪੈਰ ਸਲਿੱਪ ਹੋਇਆ, ਕਿਵੇਂ ਕੁਝ ਤਾਂ?
ਦੇਖੋ, ਹਲੇ ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿੱਥੇ ਤੱਕ ਲੱਗ ਰਿਹਾ ਜਿਹੜਾ ਮੁੰਡਾ ਨਾਲ ਲੈ ਗਿਆ ਉਹ ਵਿਕਟਿਮ ਵੀ ਹੋ ਸਕਦਾ, ਮਰਡਰਰ ਵੀ ਹੋ ਸਕਦਾ ਹੈ, ਕਿਉਂਕਿ ਜਦ ਤੱਕ ਉਸ ਮੁੰਡੇ ਦੇ ਬਾਰੇ ਨਹੀਂ ਪਤਾ ਲੱਗਦਾ, ਉਹਦੀ ਮੋਟਰਸਾਈਕਲ ਦੇ ਬਾਰੇ ਨਹੀਂ ਪਤਾ ਲੱਗਦਾ ਕੌਣ ਹੈ, ਕਿੱਥੇ ਦਾ ਹੈ। ਹਾਲਾਂਕਿ ਉਹਦੇ ਪਰਿਵਾਰ ਦਾ ਮੁੰਡੇ ਦਾ ਪਤਾ ਲੱਗ ਗਿਆ ਪੁਲਿਸ ਨੂੰ, ਹਲੇ ਉਹਨਾਂ ਪੁਲਿਸ ਨੇ ਗੁਪਤ ਰੱਖਿਆ ਵਾ। ਉਹਦੇ ਘਰ ਗਏ ਨੇ, ਮੁੰਡਾ ਘਰ ਦੇ ਅੰਦਰ ਨਹੀਂ ਹੈ। ਔਰ ਨਹੀਂ ਨਹੀਂ, ਅਲੱਗ ਅਲੱਗ, ਇਹ ਮੁੰਡਾ ਅਲੱਗ ਹੈ, ਕੋਈ ਹੋਰ ਹੈ, ਕਿੱਧਰ ਹੋਰ ਰਹਿੰਦਾ ਹੈ, ਔਰ ਗੁੜੀਆ ਕੋਈ ਹੋਰ ਹੈ ਤੇ ਤੇਈ ਸਾਲ ਦੀ ਗੁੜੀਆ ਹੈ ਤਕਰੀਬਨ।
ਇਕੱਠੇ ਕੰਮ ਕਰਦੇ ਸੀ ਜਾਂ ਇਕੱਠੇ ਦੋਨੋਂ ਟਾਈਮ, ਕਿਵੇਂ?
ਜਿਹੜੇ ਇਹਦੇ- ਇਹਦੇ ਮਾਪਿਓ ਨਾਲ ਮੇਰੀ, ਇਹਦੇ ਭਰਾ ਨਾਲ ਗੱਲ ਹੋਈ ਹੈ, ਉਹਨਾਂ ਨੇ ਇਹਦੀ ਪੂਰੀ ਡਿਟੇਲ ਦੱਸੀ ਹੈ। ਵਧੀਆ ਸਾਊ ਕੁੜੀ ਹੈ, ਆਪਣੇ ਕੰਮ ਤੋਂ ਇਲਾਵਾ ਕਿਸੇ ਨੂੰ ਜ਼ਿਆਦਾ।
ਇਹ ਮੈਰਿਡ ਸੀ, ਅਨਮੈਰਿਡ ਸੀ?
ਅਨਮੈਰਿਡ ਹੈ ਸਰ। ਤੇਈ ਸਾਲ ਦੀ ਉਮਰ, ਤੇਈ ਸਾਲ ਹੈ ਉਮਰ ਕੁੜੀ ਦੀ।
ਕਿੰਨੀ ਕੁ ਏਜ ਦੱਸ ਕੁੜੀ ਦੀ, ਕਿੰਨੀ ਕੁ ਉਮਰ? ਤੇ ਹੁਣ ਪੋਸਟਮਾਰਟਮ ਵਗੈਰਾ ਵਾਸਤੇ ਭੇਜਿਆ?
ਹਾਂਜੀ ਹਾਂਜੀ, ਇਹ ਅਮਲੋ ਪੋ- ਇਹਦੇ ਜਿਹੜੀ ਡੈੱਡ ਬੋਡੀ ਹੈ ਅਮਲੋ ਹਮਨੇ ਉੱਥੇ ਮੋਰਚਰੀ ਦੇ ਅੰਦਰ ਰਖਵਾਤੀ। ਅੱਜ ਇਹਦਾ ਪੋਸਟਮਾਰਟਮ ਹੈ।
ਤੇ ਉਸ ਤੋਂ ਬਾਅਦ ਇਹਦੀ ਜਿਹੜੀ ਡੈੱਡ ਬੋਡੀ ਹੈ ਪਰਿਵਾਰ ਨੂੰ ਹੈਂਡਓਵਰ ਕਰ ਦਿੱਤੀ ਜਾਏਗੀ। ਔਰ ਜਿਹੜਾ ਵੀ ਕੇਸ ਹੈਗਾ, ਜਿਹੜਾ ਇਹ ਮੁੱਦਾ ਬਣਿਆ ਜਾਂ ਕੁਝ ਵੀ ਹੈ, ਉਹ ਇੱਕ ਜਾਂਚ ਦਾ ਵਿਸ਼ਾ, ਇਹਦੀ ਜਾਂਚ ਚੱਲ ਰਹੀ ਹੈ। ਜਾਂਚ ਤੋਂ ਬਾਅਦ ਪਤਾ ਲੱਗਿਆ ਇਹਦੀ ਮੌਤ ਦਾ ਕਾਰਨ ਕੀ ਹੈ। ਪਰ ਫਿਲਹਾਲ ਤੌਰ ਤੇ ਜਿਹੜੀ ਆਪਣੇ ਡੈੱਡ ਬੋਡੀ ਚੈੱਕ ਕੀਤੀ ਹੈ, ਕਿਸੇ ਤਰ੍ਹਾਂ ਦਾ ਕੋਈ ਚੋਟ ਫੇਟ ਜਾਂ ਕੋਈ ਨਿਸ਼ਾਨ ਜਿਹੜਾ ਸਿਰ ਦਾ ਚੈੱਕ ਕਰਦੇ, ਕੋਈ ਗੋਲੀ ਮਾਰਨਾ, ਉਹ ਦੇਖਿਆ ਨਹੀਂ ਹੈ, ਨਾ ਕਿਸੇ ਤਰ੍ਹਾਂ ਪਾਇਆ। ਹੋ ਸਕਦਾ ਹੈ ਕਿਸੇ ਤਰੀਕੇ ਦਾ ਨਸ਼ੀਲਾ ਪਦਾਰਥ ਜਾਂ ਕੋਈ ਪੋਇਜ਼ਨ ਖੁਲਾ ਕੇ ਜਾਂ ਧੱਕਾ ਦੇ ਕੇ ਮਾਰਿਆ ਹੋ, ਉਹ ਗੱਲ ਵੱਖਰੀ ਹੈ, ਉਹ ਇੱਕ ਜਾਂਚ ਦਾ ਵਿਸ਼ਾ ਹੈ।
ਹਾਲੇ ਤੱਕ ਉਹ ਸਰਦਾਰ ਜਿਹੜਾ ਤੁਸੀਂ ਕਹਿ ਰਹੇ ਹੋ ਮੋਟਰਸਾਈਕਲ ਦੇ ਮੁੰਡਾ ਸੀ, ਉਹ ਮਿਲਿਆ ਨਹੀਂ ਜੀ?
ਨਹੀਂ, ਹਾਲੇ ਤੱਕ ਉਹਦੀ ਜ- ਅਹ ਜਿਹੜੀ ਹੈ ਇਨਕੁਆਇਰੀ ਚੱਲ ਰਹੀ ਹੈ, ਜਾਂਚ ਜਾਰੀ ਹੈ, ਲੱਭ ਰਹੇ ਨੇ, ਉਹ ਹਾਲੇ ਤੱਕ ਨਹੀਂ ਲੱਭਿਆ। ਬਾਕੀ ਅਸੀਂ ਗੋਤਾਖੋਰ ਜਿਹੜੇ ਹੈਗੇ ਉਹ ਨਹਿਰ ਦੇ ਅੰਦਰ ਵੀ ਲੱਭ ਰਹੇ ਹਾਂ। ਹੋ ਸਕਦਾ ਕਿ ਉਹ ਮੁੰਡਾ ਵੀ ਨਹਿਰ ਦੇ ਅੰਦਰ ਹੀ ਹੋਵੇ, ਮੋਟਰਸਾਈਕਲ ਸਮੇਤ ਛਾਲ ਮਾਰ ਗਿਆ, ਉਹਦੇ ਲਈ ਮੈਂ ਗੋਤਾਖੋਰ ਲਾਤੇ।
ਠੀਕ।